ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਤੁਹਾਨੂੰ ਦੇਖਣ ਦੇ ਵਿੱਚ ਕੀ ਲੱਗਦਾ? ਇਹ ਹੈਗਾ ਬਾਈ ਗਮਾਰਾ। ਤੇ ਗਮਾਰਾ ਬਾਈ ਇਕੱਠਾ ਕਰੀ ਨਾ ਸੀ ਬਾਈ, ਫਲੀਆਂ ਤੁਹਾਨੂੰ ਚੰਗੀ ਤਰ੍ਹਾਂ ਦੇਖ ਸਕਦੇ ਹੋ ਬਾਈ, ਹਨਾ। ਤੇ ਉਹ ਸਾਡਾ ਭੋਲਾ ਬਾਈ, ਤੇ ਇਹ ਨਾ ਬਾਈ ਅਸੀਂ ਜੱਫਿਆਂ ਨਾਲ ਇਕੱਠਾ ਕਰਦੇ ਹਾਂ ਗਮਾਰਾ। ਤੇ ਆਹ ਦੇਖ ਬਾਈ, ਕੜਕੀਲੀ ਜਿਹੀ ਵੀ ਹੈਗੀ ਹੁਣ ਤਾਂ ਮੇਰੇ ਕੋਲੇ। ਤੇ ਔਖਾ ਬਹੁਤ ਆ ਬਾਈ, ਸੂਲਾਂ ਦਾ ਮੱਥਾ ਲਾਉਣਾ ਪੈਂਦਾ। ਤੇ ਇੱਧਰੋਂ ਜਾਂਟਾ ਬਾਈ ਚੱਕੀ ਤੇ ਆਉਂਦਾ। ਕਹਿੰਦਾ ਜਾਂਟੇ, ਹੈ ਨਾ ਨਜ਼ਾਰਾ ਚੱਕਣ ਦਾ ਓਏ?
ਬੜਾ ਨਜ਼ਾਰਾ ਹੈਗਾ ਬਾਈ।
ਵੀ ਜਿੰਨੇ ਕਿਸਾਨ ਭਰਾ ਗਮਾਰਾ ਕੁਤਰਦੇ ਆ।
ਬਾਈ, ਇਹ ਤਲੀ ਤੇ ਅਗਲਾ।
ਆਹ ਦੇਖ ਲਓ ਬਾਈ ਤਲੀ ਤੇ। ਦੂਜਾ ਥੱਬਾ ਦਿਖਾਈਂ ਬਾਈ, ਦੂਜਾ। ਬਾਈ ਤਲੀ ਤੇ ਜੱਫਾ ਰੋਕ ਦਿੰਦਾ ਇਹ ਬੰਦਾ। ਇਸ ਕਰਕੇ ਬਾਈ ਅਸੀਂ ਵੀਡੀਓ ਬਣਾਉਣ ਲੱਗੇ ਆ ਵੀ ਤਲੀ ਤੇ ਜੱਫਾ ਰੋਕ ਦਿੰਦਾ ਹੈ। ਜਾਂਟਾ, ਰੋਕ ਕੇ ਦਿਖਾਈਂ ਚੰਗਾ ਵੀਰਾਂ ਨੂੰ ਯਾਰ। ਤਲੀ ਤੇ ਜੱਫਾ ਬਾਈ। ਤੇ ਬਾਈ 2 ਕਿੱਲੇ ਸੀਗਾ, ਪਰੇ ਕਿੱਲਾ ਕੱਢਿਆ, ਕਿੱਲਾ ਆਹ ਕੱਢਿਆ ਬਾਈ ਅਸੀਂ। ਤੇ ਇਕੱਠਾ ਕਰੀ ਜਾਂਦੇ ਬਾਈ, ਹੁਣ ਕੁਤਰਾਂਗੇ। ਉਹ ਚੱਕ ਲਿਆ ਭੋਲੇ ਨੇ ਵੀ। ਹਾਏ ਤੇ ਲਫੂਸੜੇ ਖਿੱਲਰ ਗਏ, ਦੂਜਾ ਫੇਰ ਚੱਕ ਲਈਂ। ਕਿ ਸਿਰ ਉਹੀ ਰੋਕ ਦੇਗਾ? ਤਲੀ ਤੇ ਰੋਕ ਕੇ ਦਿਖਾਈਂ ਬਾਈ। ਇਹ ਆਹ ਦੇਖ ਬਾਈ ਤਲੀ ਤੇ। ਠੀਕ ਆ ਬਾਈ, ਕਰ ਦਿਓ ਵੱਧ ਤੋਂ ਵੱਧ ਸ਼ੇਅਰ ਬਾਈ। ਤੇ ਗਮਾਰਾ ਬਾਈ ਕੁਤਰਦੇ ਆ, ਥੋੜੇ ਥੱਬੇ ਰਹਿ ਗਏ ਬਾਈ ਸਾਡੇ ਕੋਲੇ। ਬਸ ਆ ਰਹਿ ਗਏ 5-10 ਕੁ ਤਾਂ। ਆ ਚਾਹ ਪੀ ਲਓ ਬਾਈ। ਆ ਜਾ, ਚਾਹ ਪੀ ਲੈ।
ਮੈਂ ਤਾਂ ਚੱਕ ਦੋ ਯਾਰ।
ਚਾਹ ਬਣੀ ਪਈ, ਠਰ ਜੂਗੀ ਬਾਈ ਯਾਰ। ਚੱਲ ਭੋਲੇ, ਚਾਹ ਪੀ ਲੈ, ਆ ਜਾ। ਆ ਜਾ, ਆ ਜਾ। ਇਹ ਖਾਲੀ ਥੋੜ੍ਹੀ ਟਿਕਾਉਣਾ, ਭਰਿਆ ਟਿਕਾ ਦਿੰਦਾ ਹੈ। ਜਾਂਟਾ ਭਰਿਆ ਟਿਕਾਤਾ ਸੀਗਾ ਇਹਨੇ। ਠੀਕ ਆ ਬਾਈ, ਕਰ ਦਿਓ ਵੱਧ ਤੋਂ ਵੱਧ ਸ਼ੇਅਰ ਕਿਸਾਨ ਭਰਾ ਜਿੰਨੇ ਵੀ ਗਮਾਰਾ ਕੁਤਰਦੇ ਆ। ਤੇ ਕਿੱਥੇ ਕਿੱਥੇ ਗਮਾਰਾ ਸੀਗਾ ਬਾਈ, ਦੱਸਿਓ ਕਮੈਂਟ ਕਰਕੇ। ਧੰਨਵਾਦ ਵੀਰੇ, ਸਤਿ ਸ਼੍ਰੀ ਅਕਾਲ।